ਵੀਰ ਜੀ ਅੱਜ ਬੜੇ ਦੁੱਖ ਨਾਲ ਆ ਮੇਰਾ ਤਾਜ ਜਿਹੜਾ ਦਸਮ ਪਾਤਸ਼ਾਹ ਨੇ ਬਖਸ਼ਿਆ ਦਸਮ ਪਾਤਸ਼ਾਹ ਦਾ ਅੱਜ ਜਨਮ ਦਿਨ ਹੈ ਉਹਨਾਂ ਦੇ ਜਨਮ ਦਿਨ ਤੇ ਅੱਜ ਮੇਰੇ ਨਾਲੇ ਕਾਰਸਤਾਨੀ ਹੋਈ ਹੈ ਕਿ ਤਾਜ ਮੇਰਾ ਜਿਹੜਾ ਮੇਰੇ ਸਿਰ ਤੇ ਹੈ ਅੱਜ ਮੇਰੇ ਹੱਥਾਂ 'ਚ ਹੈ ਕਿਉਂ ਕਿਉਂਕਿ ਆ ਹਿੰਦੂਆਂ ਦਾ ਜਿਹੜਾ ਚੱਲਦਾ ਨਾ ਸਾਡੇ ਨਾਲ ਖਾਰਬਾਜੀ ਇਹਦੇ ਕਰਕੇ ਮੈਂ ਕਿਰਤ ਕਰਦੀ ਆ ਕਿਰਤ ਕਰਕੇ ਕਮਾਉਂਦੀ ਆ ਖਾਂਦੀ ਆ ਆਪਣਾ ਆਪਣੇ ਮਿਹਨਤ ਦੇ ਬਲ ਤੇ ਚੱਲਦੀ ਆ ਮਾਰਾ ਦਾ ਦਿੱਤਾ ਹੋਇਆ ਜਿਹੜਾ ਬਚਨ ਪੂਰਾ ਕਰਦੀ ਹੈ ਕਿਰਤ ਕਰਨੀ ਨਾਮ ਚ ਆਪਣਾ ਵੰਡ ਕੇ ਛਕਣਾ ਪਰ ਅੱਜ ਦੇ ਜਮਾਨੇ ਚ ਇਹ ਕਰਨ ਨਹੀਂ ਦਿੱਤਾ ਜਾਂਦਾ ਮਜਬੂਰ ਕੀਤਾ ਜਾਂਦਾ ਹੈ ਕਿ ਸਾਨੂੰ ਸਮਾਜ ਤੋਂ ਵੱਖ ਕੀਤਾ ਜਾਵੇ ਸਾਡੇ ਨਾਲ ਇਹ ਖੇਡ ਖੇਡਿਆ ਜਾਂਦਾ ਮੈਨੂੰ 3 ਦਿਨ ਤੋਂ 4 ਦਿਨ ਤੋਂ ਉਕਸਾਇਆ ਜਾ ਰਿਹਾ ਕਿ ਮੈਂ ਹੱਥ ਚੱਕਾਂ ਹੱਥ ਚੱਕਾਂ ਹੱਥ ਚੱਕਾਂ ਇੰਨਾ ਕੁ ਮੈਨੂੰ ਟੌਰਚਰ ਕਰ ਦਿੱਤਾ ਗਿਆ ਕੁੜੀ ਵੱਲੋਂ ਕਿ ਮੈਂ ਹੱਥ ਚੱਕਾਂ ਤੇ ਨੌਕਰੀ ਤੋਂ ਨਿਕਲ ਜਾਵਾਂ ਕਿਉਂ ਐਸ ਰੀਜ਼ਨ ਕਿਪ ਹੈਸੇ ਬਰੋਗੋ ਪੰਜਾਬੀਓ ਹੁਣ ਮੇਰੇ ਨਾਲ ਇਹ ਤੇ ਹੋ ਗਿਆ ਹੱਥਾ ਪਾਈ ਹੋਈ ਦਸਤਾਰ ਉਤਰੀ ਹੋ ਗਿਆ ਪਰ ਮੈਂ ਇਹਦੇ ਲਈ ਮਰਨ ਨੂੰ ਤਿਆਰ ਆ ਮੈਂ ਇਹਦਾ ਬਦਲਾ ਲੈ ਕੇ ਛੱਡਾਂਗੀ ਇਹਨੇ ਮੈਨੂੰ ਚੁਣਿਆ ਮੈਂ ਇਹਨੂੰ ਨਹੀਂ ਚੁਣਿਆ ਤੇ ਅੱਜ ਜੇ ਮੇਰੇ ਸਿਰ ਤੇ ਨਹੀਂ ਹੈ ਨਾ ਤੇ ਮੈਂ ਪੂਰੀ ਰਿਸਪੈਕਟ ਦੇ ਨਾਲ ਵਾਪਸ ਇੱਥੇ ਲਾਵਾਂਗੀ ਐਦਾਂ ਨਹੀਂ ਮੈਨੂੰ ਇਸ ਚੀਜ਼ ਦਾ ਬਦਲਾ ਚਾਹੀਦਾ ਹੈ ਹਰ ਪੰਜਾਬੀ ਇਸ ਚੀਜ਼ ਤੇ ਅੜਿਆ ਰਵੇ ਤੇ ਅੱਜ ਜਿੱਦਾਂ ਮੁੰਡਿਆਂ ਦੇ ਕਤਲਿਆਂਮ ਹੋਏ ਨੇ ਨਾ ਪ੍ਰਵਾਸੀਆਂ ਵੱਲੋਂ ਉਹ ਨਾ ਹੋਣ ਆਪਣੇ ਸ਼ਸਤਰ ਕਾਇਮ ਰੱਖੋ ਆਪਣੀ ਅਣਖ ਕਾਇਮ ਰੱਖੋ ਤੇ ਤੁਹਾਡੇ ਤੇ ਕੋਈ ਇਹਦਾ ਹੱਥ ਨਾ ਚੱਕ ਪਾਵੇ ਇਹ ਅੱਜ ਹੋ ਗਿਆ ਇਹ ਦੁਬਾਰਾ ਨਾ ਹੋ ਪਵੇ ਕਿਸੇ ਹੋਰ ਤੀਫਰ ਨਾਲ ਇਹ ਨਾ ਹੋ ਪਵੇ ਇਹਦਾ ਬਦਲਾ ਮੈਂ ਜ਼ਰੂਰ ਲਾਂਗੀ ਔਰ ਬਾਬਾ ਬਖਸ਼ੀਸ਼ ਜੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਮੇਰੇ ਨਾਲ ਇਸ ਕਾਰਜ ਦੇ ਵਿੱਚ ਹਿੱਸਾ ਪਾਓ ਕਿਉਂਕਿ ਇਹ ਮੇਰੀ ਗੱਲ ਨਹੀਂ ਹੈ ਗੱਲ ਇਹਦੀ ਹੈ ਗੱਲ ਅਣਖ ਦੀ ਹੈ ਅੱਜ ਗੁਰਗੋਬਿੰਦ ਸਿੰਘ ਜੀ ਦਾ ਜਨਮ ਦਿਨ ਦੇ ਉੱਤੇ ਮੈਨੂੰ ਇਹ ਤੋਹਫਾ ਦਿੱਤਾ ਹੈ ਇਹਨਾਂ ਨੇ ਔਰ ਮੈਨੂੰ ਇਹ ਤੋਹਫਾ ਜਿਹੜਾ ਆ ਇਹਨਾਂ ਨੂੰ ਦੁੱਗਣਾ ਕਰਕੇ ਵਾਪਸ ਦੇਣਾ ਹੀ ਦੇਣਾ ਹੈ। ਬਾਬਾ ਬਖਸ਼ੀਸ਼ ਜੀ ਪਲੀਜ਼ ਮੇਰਾ ਇਹਦੇ ਚ ਸਾਥ ਦਿਓ। ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ। ਇਹ ਨਾ ਹੋਵੇ ਕਿ ਇਹ ਚੀਜ਼ ਅਦਾ ਰੁੱਲ ਜਵੇ ਤੇ ਕੱਲ ਨੂੰ ਕਿਸੇ ਹੋਰ ਦੀ ਦਸਤਾਰ ਲੱਥੇ। ਦਸਤਾਰ ਦਾ ਬਦਲਾ ਮੈਨੂੰ ਚਾਹੀਦਾ ਹੈ। ਉਹ ਮੈਂ ਲੈਣਾ ਹੀ ਲੈਣਾ। ਇਹ ਜੰਗ ਮੈਂ ਪੂਰੀ ਲੜਾਂਗੀ। ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ।